ਮੇਰਾ ਨਾਮ ਸੁਖਵੰਤ ਸਿੰਘ ਜੀ ਪਿੰਡ ਭੰਗੇਵਾਲਾ ਜ਼ਿਲ੍ਹਾ ਮੁਕਸਰ ਸਾਹਿਬ ਜੀ ਹਾਂਜੀ ਅਸੀਂ ਤੁਹਾਨੂੰ ਤਕਰੀਬਨ 63-30 ਸਾਲ ਪਹਿਲਾਂ ਸਾਡੇ 30 ਸਾਲ ਪਹਿਲਾਂ ਬੋਡੀ ਸਰਵਿਸ ਤੇ ਦਹੀਂ ਪਾਣੀ ਜੂਸ ਕੋਡਿ ਸਰਵਿਸ ਤੇ ਹਾਂਜੀ ਹਾਂ ਉਹ ਵਰਤਣ ਤੋਂ ਪਹਿਲਾਂ ਤੁਹਾਡੇ ਕੀ ਕੀ ਸਮੱਸਿਆਵਾਂ ਸੀਆਂ ਉਦੋਂ ਪਹਿਲਾਂ ਸਰ ਮੈਨੂੰ ਬਲੱਡ ਤੇ ਸ਼ੂਗਰ ਨਾਲ ਅਟੈਕ ਹੋਇਆ ਸੀਗਾ ਜੀ ਤੇ ਟੈਕ ਜਦੋਂ ਹੋਇਆ ਸੀਗਾ ਤੇ ਉਹ ਖੱਬੀ ਅੱਖ ਤੇ ਹੋਇਆ ਸੀਗਾ ਜੀ ਜਿਹਦੇ ਵਿੱਚੋਂ ਮੇਰੀ ਨਿਗਾਹ ਖਤਮ ਹੋ ਗਈ ਸੀਗੀ ਤੇ ਡਾਕਟਰਾਂ ਨੇ ਜਵਾਬ ਦਿੱਤਾ ਸੀ ਉਸ ਤੋਂ ਬਾਅਦ ਵਿੱਚ ਬਾਡੀ ਸਰਵਿਸ ਪੈਕ ਵਰਤਣ ਦੇ ਨਾਲ ਵੀ 2-3 ਸਾਲਾਂ ਬਾਅਦ ਮੈਂ ਨਿਗਾ ਚੈੱਕ ਕਰਾਈ ਆ ਤੇ ਹੁਣ ਮੇਰਾ ਟੈਸਟ ਸਹੀ ਆਇਆ ਜੀ। ਤੁਹਾਨੂੰ ਡਾਕਟਰ ਕੀ ਕਹਿੰਦੇ ਸੀ? ਡਾਕਟਰਾਂ ਨੇ ਜਵਾਬ ਦਿੱਤਾ ਸੀ ਕਿ ਉਹ ਤੁਸੀਂ ਕਹਿੰਦੇ ਹੱਕ ਤੇ ਟੈਕਾਇਰ ਜੀ ਕੀ ਕਹਿ ਰਹੇ ਸੀ? ਉਹਨਾਂ ਨੇ ਤਾਂ ਡਾਕਟਰਾਂ ਨੇ ਕਹਿ ਸੀਗਾ ਜੀ ਇਹਦੇ ਵਿੱਚ 15-15000 ਦੇ ਟੀਕੇ ਲੱਗਣਗੇ ਜੀ। 4 ਟੀਕੇ ਲੱਗਣਗੇ ਪਰ ਗਰੰਟੀ ਹੈ ਨਹੀਂ ਕੋਈ। ਗਰੰੰਟੀ ਹੈ ਨਹੀਂ। ਹਾਂਜੀ। ਤੇ ਉਸ ਕਰਕੇ ਫਿਰ ਤੁਸੀਂ ਨੇ ਸਰਵਿਸ ਪੈਕ ਵਰਤਿਆ। ਹਾਂਜੀ ਹਾਂਜੀ। ਤੇ ਅੱਜ ਤੁਸੀਂ ਮਤਲਬ ਕਿਵੇਂ ਹੋ? ਅੱਜ ਕੀ ਗੱਲਬਾਤ ਆ ਤੁਹਾਡੇ ਸਰੀਰ ਦੀ ਕੀ? ਜੀ ਜਨਾਬੋ ਜੀ ਅੱਜ ਮੇਰਾ ਸਰੀਰ ਬਿਲਕੁਲ ਸਹੀ ਆ ਜੀ ਬਲੱਡ ਸ਼ੂਗਰ ਤੋਂ ਮੈਂ ਰਹਿ ਤਾਂ ਜੀ ਤੇ ਕੰਮਕਾਰ ਵਧੀਆ ਕਰਦਾ ਜੀ ਤੇ ਬਾਕੀ ਟੈਸਟ ਵੀ ਸਹੀ ਆਏ ਆ ਜੀ ਤੇ ਟੈਸਟਾਂ ਦੇ ਵਿੱਚ ਕੀ ਆਇਆ ਟੈਸਟ ਕਿਵੇਂ ਆਇਆ ਤੁਹਾਡੇ ਟੈਸਟ ਸਰ ਜੀ ਪਹਿਲਾਂ 30% ਨਿਗਾ ਸੀ ਤੇ ਹੁਣ 70 ਤੋਂ 80% ਜਿਹੜਾ ਟੈਗ ਸੀ ਉਹ ਸਹੀ ਹੋ ਗਿਆ ਜੀ ਕੋਈ ਕਹਿੰਦੇ ਟੈਸਟ ਵੀ ਕਰਾਏ ਆ ਟੈਸਟ ਕਰਾਏ ਉਹਦੇ ਵਿੱਚ ਕੀ ਰਿਪੋਰਟ ਆਈ ਰਿਪੋਰਟ ਸਹੀ ਆਈ ਆ ਜੀ ਰਿਪੋਰਟ ਸਹੀ ਆਈ ਆ ਹਾਂਜੀ ਹਾਂਜੀ ਕੋਈ ਐਨਕ ਨਹੀਂ ਲੱਗੀ ਜੀ ਕੁਈ ਐਨਕ ਨਹੀਂ ਪਹਿਲਾਂ 30% ਨਿਗਾ ਸੀ ਕਿ ਤੇ ਹੁਣ ਤਕਰੀਬਨ 70 ਤੋਂ 75 ਤੇ ਚਲੀ ਗਈ 70 ਤੋਂ 80% ਨਿਗਾ ਤੁਹਾਡੀ ਸਹੀ ਆ ਜੀ ਹਾਂਜੀ ਸਹੀ ਆ ਜੀ ਤਾਂ ਹੁਣ ਬੰਨ ਭਰਾ ਬਹੁਤ ਆਪਣੇ ਦੇਖਦੇ ਆ ਵੀਡੀਓ ਸੋਸ਼ਲ ਮੀਡੀਆ ਤੇ ਤਾਂ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਬੋਡੀ ਸਰਵਿਸ ਦਾ ਇੱਕ ਵਾਰੀ ਪੰਜ ਉਹਨਾਂ ਨੂੰ ਅਸੀਂ ਤਾਂ ਸਲਾਹ ਇਹੀ ਦੇਣਾ ਚਾਹੁੰਦੇ ਆ ਜੀ ਬਦਲ ਕੇ ਜੇ ਕੋਈ ਸਹੀ ਆ ਤੇ ਉਹਨੂੰ ਵੀ ਇਹ ਸਰਵਿਸ ਪੈ ਕੇ ਵਰਤਣਾ ਚਾਹੀਦਾ ਜੇ ਕਿਸੇ ਨੂੰ ਜ਼ਿਕਤ ਹੈਗੀ ਆ ਤੇ ਉਹਨੂੰ ਵੀ ਇਹ ਜ਼ਰੂਰੀ ਵਰਤ ਲੈਣਾ ਚਾਹੀਦਾ ਜੀ ਬਿਹਾਰ ਇੱਕ ਪਰਸਨ ਨੂੰ ਜਿਹੜਾ ਸਰੀਰ ਦੀ ਸਫਾਈ ਕਰਾਉਣੀ ਚਾਹੀਦੀ ਹੈ ਬਾਡੀ ਦਾ ਹਾਂਜੀ ਹਾਂਜੀ ਵਰਤਣਾ ਚਾਹੀਦਾ ਜੀ ਓਕੇ ਜੀ ਧੰਨਵਾਦ